ਆਪਣੇ ਦਰਮਿਆਨ ਪੁੱਜੇ ਨੇ। ਅਸੀਂ ਮੰਡਲ ਰਾਮਪੁਰਾ ਫੂਲ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਜੋ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਕਿੰਨੇ ਬਿਜ਼ੀ ਨੇ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਹੌਸਲਾ ਅਫਜ਼ਾਈ ਵਾਸਤੇ ਇੱਥੇ ਪਹੁੰਚੇ ਨੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਔਰ ਮੈਂ ਧੰਨਵਾਦ ਕਰਦਾ ਸਾਡੇ ਹੰਸਰਾਜ ਹੰਸ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਪ੍ਰੋਗਰਾਮ ਕਰਨ ਲਈ ਆਗਾਹ ਕੀਤਾ ਔਰ ਸਾਨੂੰ ਮਾਰਗਦਰਸ਼ਨ ਦਿੱਤਾ ਕਿ ਇਹ ਪ੍ਰੋਗਰਾਮ ਰਾਮਪੁਰਾ ਫੂਲ ਸ਼ਹਿਰ ਦੇ ਅੰਦਰ ਕੀਤਾ ਜਾਵੇ। ਸੋ ਸਾਡੀਆਂ ਮਾਤਾ ਭੈਣਾਂ, ਵੀਰ, ਬੱਚੇ, ਬਜ਼ੁਰਗ, ਜੋ ਵੀ ਜਨਤਾ ਜਨਾਰਦਨ ਇਸ ਸਮਾਗਮ ਦੇ ਵਿੱਚ ਆਈ ਹੈ, ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜ਼ੋਰਦਾਰ ਸਵਾਗਤ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਸਮਰਥਨ ਅੱਜ ਦੇ ਸਮਾਗਮ ਨੂੰ ਦਿੱਤਾ। ਤੋ ਕਹਿੰਦੇ ਨੇ, ਇਸ ਤੋਂ ਬਾਅਦ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਦਿਨੇਸ਼ ਗਰਗ ਜੀ, ਕਿਰਪਾ ਕਰਕੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨਗੇ ਸਾਡੇ ਮੰਡਲ ਪ੍ਰਧਾਨ ਦਿਨੇਸ਼ ਗਰਗ ਜੀ।
ਰਾਮ ਜੀ, ਮੈਂ ਸਾਰਿਆਂ ਦੇ ਵੀਰਾਂ ਦਾ, ਭਰਾਵਾਂ ਦਾ ਤਹਿ ਦਿਲੋਂ ਜੀ ਆਇਆਂ ਕਹਿਣਾ ਜੀ, ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਸਾਡੇ ਮੰਡਲ ਪ੍ਰਧਾਨ ਦਿਨੇਸ਼ ਗਰਗ ਜੀ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂ ਪ੍ਰਦੇਸ਼ ਕਾਰਜਕਾਰਨੀ ਦੇ ਮੈਂਬਰ ਸ਼੍ਰੀਮਾਨ ਭਾਰਤ ਭੂਸ਼ਣ ਗਰਗ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ। ਭਾਰਤ ਭੂਸ਼ਣ ਗਰਗ ਜੀ।
ਸਭ ਤੋਂ ਪਹਿਲਾਂ ਆਪਾਂ ਇੱਕ ਦੋ ਜੈ ਘੋਸ਼ ਕਰਕੇ ਸ਼ੁਰੂ ਕਰਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ ਹੋ! ਵੰਦੇ, ਵੰਦੇ। ਹਲਕਾ ਲੋਕ ਸਭਾ ਫਰੀਦਕੋਟ ਦੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਸੂਫੀ ਗਾਇਕੀ ਦੇ ਬੇਤਾਜ ਬਾਦਸ਼ਾਹ ਸ਼੍ਰੀਮਾਨ ਸ਼੍ਰੀ ਹੰਸਰਾਜ ਜੀ ਹੰਸ, ਉਹਨਾਂ ਦੇ ਨਾਲ ਲੋਕ ਸਭਾ ਫਰੀਦਕੋਟ ਦੇ ਇੰਚਾਰਜ ਸ਼੍ਰੀ ਵਿਜੇ ਸ਼ਰਮਾ ਜੀ, ਸਾਡੇ ਇਸ ਵਿਧਾਨ ਸਭਾ ਰਾਮਪੁਰਾ ਫੂਲ ਦੇ ਇੰਚਾਰਜ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਕਾਰਜਕਾਰਨੀ ਦੇ ਮੈਂਬਰ ਪ੍ਰਦੀਪ ਸਿੰਗਲਾ ਜੀ, ਸਾਡੇ ਪ੍ਰਦੇਸ਼ ਕਾਰਜਕਾਰਨੀ ਪੰਜਾਬ ਦੇ ਮੈਂਬਰ ਮੱਖਣ ਜਿੰਦਲ ਜੀ, ਸਾਡੇ ਜ਼ਿਲ੍ਹੇ ਦੇ ਦੋਨੋਂ ਮਹਾਮੰਤਰੀ ਵਿਵੇਕ ਗਰਗ ਜੀ ਤੇ ਮੇਜਰ ਬਰਾੜ ਜੀ, ਇਸ ਮੰਡਲ ਦੇ ਪ੍ਰਧਾਨ ਦਿਨੇਸ਼ ਗਰਗ ਜੀ ਅਤੇ ਇੱਥੇ ਪਹੁੰਚੇ ਹੋਏ ਭਾਰਤੀ ਜਨਤਾ ਪਾਰਟੀ ਤੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸਭ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਸਾਥੀਓ, ਸਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ। ਅਸੀਂ ਇਸ ਇਲਾਕੇ ਦੇ ਵਿੱਚ 28 ਸਾਲਾਂ ਤੋਂ ਉਡੀਕ ਕਰ ਰਹੇ ਸੀ ਕਦੋਂ ਸਾਡੀ ਪਾਰਟੀ ਇਸ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਦੇਵੇਗੀ। ਉਹ ਸਮਾਂ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਆਇਆ ਹੈ। ਅਸੀਂ ਸਾਰੇ ਕਾਰਜਕਰਤਾ ਸਾਥੀਆਂ ਦਾ ਹੁਣ ਫਰਜ਼ ਬਣਦਾ ਹੈ ਕਿ ਅਸੀਂ ਸ਼੍ਰੀਮਾਨ ਹੰਸਰਾਜ ਹੰਸ ਜੀ ਨੂੰ ਵੱਧੋ ਵੱਧ ਵੋਟਾਂ ਪਵਾ ਕੇ ਅਸੀਂ ਇਸ ਹਲਕੇ ਰਾਮਪੁਰਾ ਫੂਲ ਚੋਂ ਜਿਤਾ ਕੇ ਭੇਜੀਏ, ਤਾਂ ਕਿ ਉਹ ਦਿੱਲੀ ਦੀ ਲੋਕ ਸਭਾ ਦੇ ਵਿੱਚ ਸਾਡੇ ਇਸ ਹਲਕੇ ਦੀ ਆਵਾਜ਼ ਬਣ ਸਕਣ। ਜੋ ਸਾਡੇ ਇਸ ਹਲਕੇ ਦਾ ਪਿਛਲੇ ਸਮੇਂ ਤੋਂ ਕਈ ਪੱਖਾਂ ਤੋਂ ਵਿਕਾਸ ਰੁਕਿਆ ਹੋਇਆ ਹੈ, ਜੋ ਹੁਣ ਸਾਡੀ ਕੇਂਦਰ ਵਿੱਚ ਤੀਸਰੀ ਵਾਰ ਸਰਕਾਰ ਬਣਨ ਜਾ ਰਹੀ ਹੈ, ਉਸ ਵਿਕਾਸ ਦੇ ਲਈ ਅਸੀਂ ਇੱਥੋਂ ਹੰਸਰਾਜ ਹੰਸ ਜੀ ਨੂੰ ਜਿਤਾ ਕੇ ਭੇਜੀਏ, ਤਾਂ ਕਿ ਉਹ ਸਾਡੀ ਆਵਾਜ਼ ਦਿੱਲੀ ਲੋਕ ਸਭਾ ਵਿੱਚ ਪੇਸ਼ ਕਰ ਸਕਣ। ਇੰਨਾ ਕਹਿੰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਧੰਨਵਾਦ, ਜੈ ਸ਼੍ਰੀ ਰਾਮ।
ਮੇਰੇ ਲਈ ਤੇ ਸਾਰਿਆਂ ਲਈ ਸਤਿਕਾਰਯੋਗ ਸਨਮਾਨਿਤ ਮੰਚ, ਬੀਜੇਪੀ ਦੇ ਪਿਲਰ ਮੰਚ ਤੇ ਤਸ਼ਰੀਫ ਫਰਮਾ ਨੇ ਤੇ ਸਾਹਮਣੇ ਮੇਰੇ ਸਤਿਕਾਰਯੋਗ ਮੇਰੇ ਕਾਲਜੇ ਦੇ ਟੁਕੜੇ ਆ ਨੌਜਵਾਨ ਬਜ਼ੁਰਗ ਆ, ਜਿਨ੍ਹਾਂ ਦਾ ਮੈਂ ਚਰਨ ਸਪਰਸ਼ ਕਰਕੇ ਚੜ੍ਹਿਆ, ਸਾਰਿਆਂ ਨੂੰ ਦਰਜਾ ਬਦਰਜਾ ਨਮਸਕਾਰਮ, ਸਤਿ ਸ੍ਰੀ ਅਕਾਲ। ਬੋਲੋ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਵੰਦੇ, ਵੰਦੇ, ਵੰਦੇ। ਦੇਖੋ, ਇਹ ਸ਼ਹਿਰ ਹੀ ਭਗਵਾਨ ਰਾਮ ਦੇ ਨਾਂ ਤੇ ਹੈ।
ਜੈ ਜੈ ਸ਼੍ਰੀ ਰਾਮ।
ਸ਼੍ਰੀ ਮੱਖਣ ਜਿੰਦਲ ਸਾਹਿਬ ਨੇ ਬੜੇ ਵਜ਼ਾਹਤ ਕੀਤੀ ਇਸ ਸ਼ਹਿਰ ਦੀ, ਬਹੁਤ ਅੱਛਾ ਲੱਗਾ। ਇਹ ਕੈਸਾ ਸ਼ਹਿਰ ਹੈ, ਲੋਕਾਂ ਨੂੰ ਬਾਦਸ਼ਾਹੀਆਂ ਦੇ ਕੇ ਤੇ ਜਿਹੜੇ ਅਣਜਾਣ ਆ, ਜਿਹੜੇ ਇੱਥੇ ਨਹੀਂ ਆਏ, ਉਹਨਾਂ ਨੂੰ ਲੱਗਦਾ ਖਰੇ ਪਛੜਿਆ ਇਲਾਕਾ, ਇਹ ਤਾਂ ਬਾਦਸ਼ਾਹੀਆਂ ਵੰਡਣ ਵਾਲਾ ਇਲਾਕਾ ਹੈ ਰਾਮਪੁਰਾ।
ਮੇਰੀ ਖੁਸ਼ਨਸੀਬੀ ਹੈ, ਮੈਨੂੰ ਏਦਾਂ ਹੀ ਲੱਗ ਰਿਹਾ ਕਿ ਹਿਜਰ ਤੇਰਾ ਜੇ ਪਾਣੀ ਮੰਗੇ ਤੇ ਖੂਹ ਨੈਣਾਂ ਦੇ ਗੇੜਾਂ। ਅੱਜ ਦਿਲ ਕਰਦਾ ਤੁਹਾਡੇ ਸਾਹਮਣੇ ਬਹਿ ਕੇ ਦੁੱਖ ਪੁਰਾਣੇ ਛੇੜਾਂ। ਸਦੀਆਂ ਤੋਂ ਤਰਸਦੇ ਲੋਕਾਂ ਨੂੰ, ਕਈ ਬਲੀਦਾਨ ਹੋਏ, ਕਈ ਕੁਝ ਹੋਇਆ, ਵਿੱਚ ਮਹਾਂਪੁਰਸ਼ਾਂ ਨੇ ਪ੍ਰੇ ਕੀਤੀ। ਮੈਂ ਪਾਰਲੀਮੈਂਟ 'ਚ ਵੀ ਬੋਲਿਆ ਸੀ, ਲੇਕਿਨ ਇੱਕ ਸ਼ਖਸੀਅਤ ਦੇ ਮੱਥੇ ਤੇ ਜੱਸ ਲਿਖਿਆ ਸੀ, ਇਸ ਕਰਕੇ ਨਹੀਂ ਉਹ ਪ੍ਰਧਾਨ ਮੰਤਰੀ ਆ, ਇਸ ਕਰਕੇ ਕਿ ਉਹ ਬਾਦਸ਼ਾਹ ਬਣ ਕੇ ਵੀ ਮਾਂ ਦੇ ਪੈਰਾਂ 'ਚ ਬੈਠਦਾ, ਮਾਂ ਦੇ ਚਰਨਾਂ 'ਚ। ਜਦੋਂ ਜਿੱਤ ਹੋਈ ਉਦੋਂ ਵੀ ਮਾਂ ਦੇ ਚਰਨਾਂ 'ਚ ਚਲੇ ਗਿਆ, ਜਦੋਂ ਕੋਈ ਅਪਸ ਡਾਊਨ ਹੋਇਆ ਕੰਮ ਉਦੋਂ ਵੀ ਮਾਂ ਦੇ ਚਰਨਾਂ 'ਚ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤੇ ਉਹਦੀ ਮਾਂ ਨੇ ਉਹਦਾ ਕੀ ਨਾਂ ਰੱਖਿਆ? ਨਰਿੰਦਰ ਭਾਈ
ਮੋਦੀ ਜੀ ਕਾ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੋਸਤੋ, ਮੈਂ ਰਾਮਪੁਰਾ ਸੋਚਦਾ ਸੀ ਇਹਦਾ ਤਰਜਮਾ ਕੀ ਹੋਏਗਾ। ਮੈਨੂੰ ਬੜੀ ਖੁਸ਼ੀ ਹੋਈ ਆ ਕਿ 22 ਜਨਵਰੀ ਨੂੰ ਸਦੀਆਂ ਤੋਂ ਤਰਸਦੇ ਲੋਕਾਂ ਨੂੰ, ਜਿਹੜੇ ਲੋਕ ਸਵਾਲ ਕਰਦੇ ਸੀ, ਮੰਦਰ ਕਿੱਥੇ ਬਣਾਓਗੇ ਓਏ, ਤਰੀਕ ਤਾਂ ਦੱਸੋ, ਉਹਨਾਂ ਨੂੰ ਦੱਸਿਆ ਕਰੋ, ਉੱਥੇ ਜਾ ਕੇ ਮੱਥਾ ਟੇਕ ਕੇ ਆਓ, ਚੁੱਪ ਕਰਕੇ ਬੰਦੇ ਬਣ ਕੇ, ਤੇ ਫਿਰ ਤੁਹਾਨੂੰ ਪਤਾ ਲੱਗੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਬੜੀ ਮੁਕੱਦਸ ਧਰਤੀ ਹੈ, ਬਾਦਸ਼ਾਹੀਆਂ ਵੰਡਣ ਵਾਲੀ ਧਰਤੀ। ਮੈਂ ਜਿਵੇਂ ਅੱਗੇ ਅਰਜ਼ ਕੀਤੀ, ਮੈਨੂੰ ਦਿੱਲੀ ਦੇ ਸਟ੍ਰੈਟਜੀ ਬਣਾਈ ਸੀ, ਪਾਲਿਸੀ ਬਣਾਈ ਸੀ ਪਾਰਟੀ ਨੇ ਕਿ ਦਿੱਲੀ ਦੇ ਸਾਰੇ ਐਮਪੀ ਐਤਕੀਂ ਚੇਂਜ ਕਰ ਦਿਓ। ਜਦੋਂ ਪੰਜ ਛੇ ਕੱਟੇ ਗਏ, ਮੇਰੀ ਵਾਰੀ ਆਈ, ਪ੍ਰਧਾਨ ਮੰਤਰੀ ਨੇ ਕਿਹਾ, "ਯਾਰ, ਮੈਨੂੰ ਸੋਚ ਲੈਣ ਦੇ।" 10 ਕੁ ਦਿਨ ਤੁਸੀਂ ਦੇਖਿਆ ਹੋਊ, ਪਤਾ ਨਹੀਂ ਸੀ ਲੱਗਦਾ ਕੀ ਬਣੇਗਾ ਇਹਦਾ। ਉਹ ਰਿੜਕਦੇ ਰਹੇ, ਰਿੜਕਦੇ ਰਹੇ, ਰਿੜਕਦੇ ਰਹੇ। ਸੁਣ ਲਿਓ ਹੁਣ ਗੱਲਾਂ। ਰਿੜਕਦੇ ਰਹੇ ਉਸ ਗੱਲ ਨੂੰ। ਫਿਰ ਉਹਨਾਂ ਨੇ ਕਿਹਾ, "ਯਾਰ, ਹੁਸ਼ਿਆਰਪੁਰੋਂ ਠੀਕ ਰਹੂਗਾ, ਸੇਫ ਸੀਟ ਆ। ਗੁਰਦਾਸਪੁਰੋਂ ਠੀਕ ਰਹੇਗਾ, ਉਹ ਸੇਫ ਸੀਟ ਆ, ਥੋੜ੍ਹੀ ਜਿਹੀ ਸੰਨੀ ਨੇ ਗੜਬੜ ਕਰਤੀ ਆ।" ਮੈਂ ਕਿਹਾ ਜੀ, ਮੈਂ ਬੜੇ ਲੋਕਾਂ ਲਈ ਧੱਕੇ ਖਾਧੇ ਮਾਲਵੇ 'ਚ, ਪੈਰ ਖਰਾਬ ਹੋ ਜਾਂਦੇ ਸੀ, ਕੋਈ ਐਮਐਲਏ ਬਣ ਜਾਂਦਾ ਸੀ, ਕੋਈ ਐਮਪੀ ਬਣ ਜਾਂਦਾ ਸੀ, ਮੁੜ ਕੇ ਨੰਬਰ ਹੀ ਬਦਲ ਲੈਂਦੇ ਸੀ ਤੇ ਮੈਨੂੰ ਤਾਂ ਫਿਰ ਕੋਈ ਲੱਭਦਾ ਨਹੀਂ ਸੀ। ਇਹਨਾਂ ਰਾਹਾਂ ਗਲੀਆਂ 'ਚ ਤੁਹਾਨੂੰ ਪਤਾ ਕੰਪੇਨ ਕਰਨ ਆਉਂਦਾ ਰਿਹਾ ਮੈਂ ਬਥੇਰੇ ਲੋਕਾਂ ਲਈ। ਕਈ ਵਜ਼ੀਰ ਬਣ ਗਏ ਦਿੱਲੀ ਜਾ ਕੇ। ਜਦੋਂ ਮੈਂ ਗਾਉਂਦਾ ਸੀ, "ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਨਾ", ਅੱਗੇ ਨਾਂ ਨਹੀਂ ਲੈਣਾ ਹੁਣ ਕਿਸੇ ਦਾ। ਕਿਸੇ ਨੇ ਮੇਰੀ ਗੱਲ ਨਾ ਸੁਣੀ। ਮੈਂ ਕਿਹਾ ਜੀ, ਜਿਹੜੀ ਸਭ ਤੋਂ ਰਿਸਕੀ ਆ, ਜਿੱਥੋਂ ਲੱਗਦਾ ਬੀਜੇਪੀ ਕਦੀ ਲੜੀ ਹੀ ਨਹੀਂ, ਉੱਥੋਂ ਵੀ ਹੁਕਮ ਕਰ ਦਾਂਗਾ, ਮਾਂ ਦਿਆ ਪੁੱਤਾ, ਤੂੰ ਮੁਰਦੇ 'ਚ ਜਾਨ ਪਾਈ ਸੀ, ਮੈਨੂੰ ਇੱਥੋਂ ਬੁਲਾ ਕੇ ਐਮਪੀ ਬਣਾਇਆ, ਜਿੱਥੇ ਭੇਜ ਦੇਗਾ ਉੱਥੇ ਮੇਰੇ ਲੋਕ ਲੱਗਣੇ।
ਜਿੰਦਾਬਾਦ!
ਉਹ ਮੈਂ ਕਿਹਾ 5 ਸਾਲ ਮੈਂ ਇੱਥੇ ਦਿੱਲੀ 'ਚ ਕਹਿੰਦਾ ਰਿਹਾ, ਮੋਦੀ ਸਾਹਿਬ ਨੇ ਹੁਕਮ ਕੀਤਾ, ਉਹਨਾਂ ਦੇ ਹੁਕਮ ਨਾਲ ਮੈਂ ਐਮਪੀ ਬਣ ਗਿਆ। ਤੇ ਇਹ ਵੀ ਹੁਕਮ ਉਹੀ ਕਰ ਰਿਹਾ ਕਿ ਜਾ ਮਾਲਵੇ 'ਚ ਜਿੱਥੋਂ ਕੋਈ ਵੀ ਨਹੀਂ ਲੜਨਾ ਚਾਹੁੰਦਾ। ਤੇ ਮੈਂ ਕਿਹਾ ਮੇਰੇ ਆਪਣੇ ਨੇ, ਉੱਥੇ ਮੈਂ ਕਰਦਾ ਰਿਹਾ, ਪਹਿਲਾਂ ਖਾੜੇ ਲਾਉਂਦਾ ਰਿਹਾ, ਕਈ ਵਾਰੀ ਕੋਕੇ ਦਿੰਦਾ ਰਿਹਾ, ਹੋਕੇ ਦਿੰਦਾ ਰਿਹਾ, ਰੁਮਾਲ ਵੰਡਦਾ ਰਿਹਾ, ਵਣਜਾਰਨ ਕੁੜੀਆਂ ਦੇ ਵੀ ਨਾਮ ਲੈਂਦਾ ਰਿਹਾ, ਕਈ ਤਰ੍ਹਾਂ ਦੀਆਂ ਸਿੱਲੀਆਂ ਸਿੱਲੀਆਂ ਹਵਾਵਾਂ ਵੀ ਵਗਾਉਂਦਾ ਰਿਹਾ। ਹੈਂ? ਉਹ ਮੈਂ ਕਿਹਾ ਮੇਰਾ ਤਾਂ ਉੱਥੇ ਬਹੁਤ ਸਾਂਝ ਆ ਯਾਰ, ਮੈਨੂੰ ਭੇਜੋ, ਕੋਈ ਗੱਲ ਨਹੀਂ। ਕਹਿੰਦੇ ਜੀ ਰਿਸਕੀ ਆ। ਮੈਂ ਕਿਹਾ ਕਾਹਦਾ ਰਿਸਕ ਆ? ਮੈਨੂੰ ਮੁਹੱਬਤ ਤੋਂ ਸਿਵਾ ਆਉਂਦਾ ਹੀ ਕੁਛ ਨਹੀਂ। ਕੋਈ ਪੱਥਰ ਮਾਰੇਗਾ, ਉਹਦੇ ਕੋਲ ਪੱਥਰ ਹੋਣਗੇ। ਮੈਨੂੰ ਤੇ ਮੇਰੇ ਸਤਿਗੁਰਾਂ ਨੇ ਫੁੱਲਾਂ ਦੀਆਂ ਬੋਰੀਆਂ ਭਰ ਕੇ ਦਿੱਤੀਆਂ। ਮੈਂ ਫੁੱਲਾਂ, ਇੱਥੋਂ ਵੀ ਫੁੱਲ ਸਿੱਟੀ ਜਾਣੇ ਤੇ ਇੱਥੋਂ ਵੀ ਫੁੱਲ ਸਿੱਟੀ ਜਾਣੇ। ਹੈਂ? ਮੈਂ ਮੁਸਕਰਾਉਂਦੇ ਵੀ ਰਹਿਣਾ ਤੇ ਫੁੱਲ ਸਿੱਟੇ। ਜਿਹਦੇ ਕੋਲ ਜਿਹੜੀ ਚੀਜ਼ ਜ਼ਿਆਦਾ ਹੋਵੇ, ਉਹੀ ਦਾਨ ਕਰੂਗਾ ਨਾ ਭਰਾਵਾ। ਜਿਹਦੇ ਕੋਲ ਪੱਥਰ ਆ, ਉਹ ਪੱਥਰ ਮਾਰੀ ਜਾਵੇ, ਅਸੀਂ ਫੁੱਲਾਂ ਦੀ ਵਰਖਾ ਕਰੀ ਜਾਵੇ। ਤੇ ਦੂਜੀ ਗੱਲ ਇਹ, ਦੂਜਾ ਕੋਈ ਨਹੀਂ ਹੁੰਦਾ, ਦੂਜ ਪਾਈ ਦੀ ਨਹੀਂ। ਆਪਣੇ ਭੈਣਾਂ ਭਰਾ ਹੁੰਦੇ, ਕੰਮ ਮਾੜੇ ਨਹੀਂ ਹੁੰਦੇ, ਬੰਦੇ ਮਾੜੇ ਨਹੀਂ ਹੁੰਦੇ। ਕਈ ਵਾਰੀ ਕਿਰਦਾਰ ਐਸੇ ਹੁੰਦੇ ਆ, ਕਈ ਵਾਰੀ ਬੰਦਿਆਂ ਦੀਆਂ ਵੀ ਮਜਬੂਰੀਆਂ ਹੁੰਦੀਆਂ ਆ। ਉਹ ਜਿਹੜੀ ਗੱਲ ਕਰਦੇ ਆ ਨਫ਼ਰਤ ਵਾਲੀ ਵੀ, ਉਹ ਆਪ ਨਹੀਂ ਕਰਨੀ ਚਾਹੁੰਦੇ ਹੁੰਦੇ, ਉਹ ਆਪ ਨਹੀਂ ਕਰਨੀ ਚਾਹੁੰਦੇ ਹੁੰਦੇ। ਉਹ ਗਾਣਿਆਂ ਦੇ ਵਿੱਚ ਸਾਰਾ ਹੀ ਦੱਸਿਆ ਨਾ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਪੈਸੇ ਪੂਸੇ ਲੈ ਆਉਂਦੇ, ਵਾਹਵਾ ਫੰਡਿੰਗ ਫੰਡਿੰਗ ਕਰਾਈ ਹੁੰਦੀ ਆ। ਪਰ ਐ ਲੋਕੋ, ਇਹਨਾਂ ਨੌਜਵਾਨਾਂ ਦੀਆਂ ਜਾਨਾਂ ਬਹੁਤ ਮਹਿੰਗੀਆਂ ਨੇ। ਇਹਨਾਂ ਬੱਚਿਆਂ ਨੂੰ ਪ੍ਰਵੋਕ ਨਾ ਕਰੋ। ਇਹਨਾਂ ਬੱਚਿਆਂ ਦਾ ਬ੍ਰੇਨ ਵਾਸ਼ ਕਰਕੇ ਇਹਨਾਂ ਨੂੰ ਐਸੇ ਲੋਕ, ਐਸੇ ਰਸਤੇ ਨਾ ਤੋਰੋ ਜਿਹਦੀ ਕੋਈ ਮੰਜ਼ਿਲ ਹੀ ਨਹੀਂ ਹੈ। ਇਹਨਾਂ ਨੂੰ ਉਸ ਰਸਤੇ ਤੋਰੋ, ਲੋਕਾਂ ਨੂੰ ਬਾਦਸ਼ਾਹੀਆਂ ਵੰਡਦੇ ਰਹੇ, ਇੱਥੇ ਬੜੇ ਬੜੇ ਪ੍ਰੋਜੈਕਟ ਲੈ ਕੇ ਆਓ, ਇੱਥੇ ਫਿਰ ਫੈਕਟਰੀਆਂ ਉਸ ਤਰ੍ਹਾਂ ਲੱਗਣ, ਇੱਥੇ ਫਿਰ ਬੱਚਿਆਂ ਨੂੰ ਰੁਜ਼ਗਾਰ ਉਸ ਤਰ੍ਹਾਂ ਮਿਲੇ, ਇੱਥੇ ਮੁਹੱਬਤਾਂ ਦੇ ਦੀਵੇ ਵਗਣ। ਮੇਰੀ ਕੋਸ਼ਿਸ਼ ਹੋਏਗੀ, ਹੌਲੀ ਹੌਲੀ ਮੈਂ ਸਮਝ ਜਾਊਂਗਾ। ਕੋਈ 1 ਲੱਖ ਗਾਣਾ ਤੇ ਸ਼ੇਰ ਮੈਨੂੰ ਯਾਦ ਹੈ, ਬੰਦਿਆਂ ਦੇ ਨਾਂ ਵੀ 2-4 ਦਿਨ ਚ ਮੈਨੂੰ ਯਾਦ ਹੋ ਜਾਣੇ ਆ। ਤੇ ਇੱਥੇ ਦੇ ਮਸਲੇ ਵੀ ਯਾਦ ਹੋ ਜਾਣੇ ਆ, ਮੁੱਦੇ ਵੀ ਯਾਦ ਹੋ ਜਾਣੇ ਆ। ਵੈਸੇ ਉਹਨਾਂ ਨੇ ਜੋ ਦੱਸਿਆ ਮੱਖਣ ਜੀ ਨੇ ਕਿ ਕਿਸੇ ਵੇਲੇ ਇਸ ਤਰ੍ਹਾਂ ਹੁੰਦੀ ਸੀ, ਆਓ ਰਲ ਕੇ ਬਹਾਲ ਕਰੀਏ। ਕਿਸੇ ਐਸੇ ਬੰਦੇ ਨੂੰ ਤੁਸੀਂ ਐਮਪੀ ਬਣਾ ਵੀ ਦਿੰਦੇ ਆ ਜਿਹਦੇ ਚਾਹ ਕੇ ਵੀ ਉਹਨੇ ਕੱਖ ਵੀ ਨਹੀਂ ਕਰ ਪਾਉਣਾ। ਜਿਹੜਾ ਬੰਦਾ ਐਮਪੀ ਤੁਸੀਂ ਬਣਾਉਂਦੇ ਆ, ਜੇ ਸੈਂਟਰ ਵਿੱਚ ਸਰਕਾਰ ਆ, ਉਹਨੇ ਤਾਂ ਬਿਨਾਂ ਹੀ ਸਾਈ ਤਾਂ ਪਹਿਲਾਂ ਹੀ ਭੇਜਤੀ। ਮੋਗੇ ਵਾਲਾ ਕਹਿੰਦਾ ਵਧੀਆ ਜਿਹਾ ਬਣਾਓ ਸਟੇਸ਼ਨ, ਕਿੰਨੀ ਦੇਰ ਹੋ ਗਈ ਪੈਸੇ ਭੇਜਿਆ। ਉੱਥੋਂ ਪੈਸੇ ਵੀ ਤੇ ਵਿਕਾਸ ਵੀ। ਅੱਜ ਆ ਮੈਂ ਸੜਕਾਂ ਤੇ ਆਇਆ, ਸਾਡੀਆਂ ਵੱਖੀਆਂ ਫੁੱਲ ਹੋ ਜਾਂਦੀਆਂ ਹੁੰਦੀਆਂ ਸੀ। ਕੋਈ ਨਿੱਕਾ ਨਿਆਣਾ ਆਉਣ ਵਾਲਾ ਹੋਵੇ ਤੇ ਇੱਧਰ ਦੀ ਆਉਂਦਾ ਹੀ ਨਹੀਂ ਸੀਗਾ, ਏਦਾਂ ਦੀਆਂ ਸੜਕਾਂ ਹੁੰਦੀਆਂ ਸੀ। ਅੱਜ ਆਇਆ, ਮੈਂ ਕਿਹਾ ਯਾਰ ਸੜਕਾਂ ਕਿਹਨੇ ਬਣਾਈਆਂ? ਕਹਿੰਦੇ ਇਹ ਮੋਦੀ ਦਾ ਜਿਹੜਾ ਸਭ ਤੋਂ ਵਧੀਆ ਵਜ਼ੀਰ ਆ ਗਡਕਰੀ, ਉਹਨੇ ਬਣਾਈਆਂ ਜੋ। ਲੋਕਾਂ ਨੂੰ ਦੱਸਿਆ ਕਰੋ, ਲੋਕਾਂ ਨੂੰ ਦੱਸਿਆ ਕਰੋ ਕਿ ਗਰੀਬਾਂ ਦਾ 5 ਲੱਖ ਦਾ ਇਲਾਜ ਕੌਣ ਕਰਾਉਂਦਾ। ਕਈ ਵਾਰੀ ਇੱਥੇ ਸਰਕਾਰਾਂ ਦੱਸਦੀਆਂ ਨਹੀਂ, ਤੁਹਾਨੂੰ ਪਤਾ ਲੱਗੇਗਾ ਮੋਦੀ ਸਾਹਿਬ ਭੇਜਦੇ ਆ। ਲੋਕਾਂ ਨੂੰ ਦੱਸਿਆ ਕਰੋ ਕਿ ਐਸਸੀ, ਜਿਨ੍ਹਾਂ ਨੂੰ ਪਿਛੜੇ ਕਹਿੰਦੇ, ਦਲਿਤ ਕਹਿੰਦੇ ਆ, ਉਹਨਾਂ ਲਈ ਸਭ ਤੋਂ ਜ਼ਿਆਦਾ ਜਾਂ ਬਾਬਾ ਸਾਹਿਬ ਅੰਬੇਡਕਰ ਲਈ ਕਿਹਨੇ ਕੀਤਾ ਸਭ ਤੋਂ ਜ਼ਿਆਦਾ ਕੰਮ, ਲੋਕੀ ਕਹਿਣਗੇ ਮੋਦੀ ਸਾਹਿਬ ਨੇ। ਆਪਾਂ ਨੂੰ ਦੱਸਦੀਆਂ ਨਹੀਂ ਇੱਥੇ ਲੋਕਲ ਸਰਕਾਰਾਂ। ਆਹ ਲਾਭਾਰਥੀ ਇੱਕ ਸਕੀਮ ਆ, ਫਿਰ ਕਿਸਾਨਾਂ ਲਈ ਹਰ ਮਹੀਨੇ ਪੈਸੇ ਆ ਜਾਂਦੇ ਆ। ਜੇ ਘੱਟ ਆ ਤਾਂ ਹੋਰ ਲਿਆ ਕਰੂੰਗਾ, ਮੈਂ ਤੁਹਾਡਾ ਵਿਚੋਲਾ ਬਣੂੰਗਾ। ਮੇਰੇ ਤੇ ਪੱਥਰ ਨਾ ਮਾਰੋ ਫੁੱਲਾਂ, ਮੈਂ ਮੁਹੱਬਤੀ ਬੰਦਾ ਹਾਂ। ਜਿੰਨੀ ਮਰਜ਼ੀ ਨਫ਼ਰਤ ਕਰੋਗੇ, ਮੈਂ ਤਾਂ ਉਹਨਾਂ ਚੋਂ ਆ ਨਾ ਜਿਹਨੂੰ ਕਹਿੰਦੇ ਹੁੰਦੇ ਆ "I hate you", ਮੈਂ ਕਹਿੰਦਾ "I love you." ਮੇਰੇ ਸਤਿਗੁਰਾਂ ਨੇ ਦੱਸਿਆ ਹੀ ਇਹ ਆ, ਕਹਿੰਦੇ ਆ ਕਿ ਔ ਗਏ ਸਾਜਨ ਔ ਗਏ, ਲੰਘ ਗਏ ਦਰਿਆ, ਅਸੀਂ ਰੱਜ ਗੱਲਾਂ ਨਹੀਂ ਕੀਤੀਆਂ, ਸਾਡੇ ਮਨੋਂ ਨਹੀਂ ਲੱਥਿਆ ਚਾਅ। ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ, ਯਾਰ ਮਿਲਣ ਮਿਟ ਜਾਵਣ ਦੁੱਖੜੇ, ਯਾਰਾਂ ਨਾਲ ਬਹਾਰੀ ਬਹਾਰਾਂ। ਇਹ ਯਾਰਾਂ ਦੇ ਸ਼ਹਿਰ ਹੈ, ਦਿਲਦਾਰਾਂ ਦੇ ਸ਼ਹਿਰ ਹੈ। ਜਦੋਂ ਮੈਨੂੰ ਉਹਨਾਂ ਨੇ ਕਿਹਾ ਕਿ ਕਾਕਾ, ਉਸ ਕੌਨਸਟੀਚੁਐਂਸੀ ਦਾ ਨਾਂ ਫਰੀਦਕੋਟ ਹੈ, ਮੈਂ ਕਿਹਾ ਬੱਲੇ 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 ਬੱਲੇ, ਕਿਸਮਤ ਦਿਆ ਬੱਲੀਆ, ਹੁਣ ਤਾਂ ਜਿੱਤ ਹਾਰ ਦਾ ਵੀ ਉੱਪਰ ਚਲੇ ਜਾ, ਜਿੱਤ ਹਾਰ ਤੋਂ ਵੀ। ਹੱਕ ਫਰੀਦ ਯਾ ਫਰੀਦ, ਕਿੱਥੇ ਰਾਮ ਦਾ ਸ਼ਹਿਰ ਰਾਮਪੁਰਾ ਫੂਲ, ਕਿੱਥੇ ਬਾਬੇ ਫਰੀਦ ਦਾ, ਕਿੱਥੇ ਦੀਨਾ ਕਾਂਗੜ ਜਿੱਥੇ ਦਸਮ ਪਿਤਾ ਬਾਜਾਂ ਵਾਲੇ ਬਾਪੂ ਨੇ ਜ਼ਫਰਨਾਮਾ ਲਿਖਿਆ ਸੀ, ਕਿੱਥੇ ਦਮਦਮਾ ਸਾਹਿਬ, ਕਦੀ ਨਾਨਕਸਰੋਂ ਫੋਨ ਆਉਂਦਾ, ਕਦੀ ਭਗਤੂਆਣੇ ਤੋਂ ਫੋਨ। ਮੈਂ ਕਿਹਾ ਓਏ ਕਿੱਥੇ ਮੈਨੂੰ ਲੈ ਗਿਆ ਸੀ, ਆਹ ਤੇ ਏਦਾਂ ਲੱਗਦਾ ਜਿੱਦਾਂ ਮਾਪਿਆਂ ਦੇ ਆ ਗਏ ਆ, ਆਹ ਪੇਕਿਆਂ ਦੇ ਆ ਗਏ ਕੋਈ। ਤੇ ਮੈਨੂੰ ਤੇ ਇੰਜ ਲੱਗਦਾ ਭਰਾਵੋ ਕਿ ਤੁਹਾਡਾ ਭਰਾ ਟ੍ਰੇਨਿੰਗ ਲਈ ਗਿਆ ਸੀ 5-7 ਸਾਲ ਲਈ ਉੱਥੇ, ਹੁਣ ਸਿੱਖ ਗਿਆ ਮੈਂ ਬਰੀਕੀਆਂ, ਹਰ ਕੰਮ ਦੀ ਗ੍ਰਾਮਰ ਹੁੰਦੀ ਹੈ ਨਾ। ਹੁਣ ਇਹ ਆ ਕਿ ਤੁਹਾਡਾ ਇੱਕ ਤਾਂ ਤੁਸੀਂ ਦੇਖਿਆ ਹੋਏਗਾ ਮੇਰਾ, ਜਦੋਂ ਦੇ ਮੋਬਾਈਲ ਚੱਲੇ ਇੱਕੋ ਹੀ ਨੰਬਰ ਹੈ ਤੇ ਸਾਰੇ ਹੀ ਮੈਨੂੰ ਕਰ ਲੈਂਦੇ ਤੇ ਮੈਂ ਆਪ ਹੀ ਚੁੱਕਦਾ, ਭਾਵੇਂ ਗਾਉਂਦਾ ਸੀ। ਐਮਪੀ ਬਣ ਕੇ ਯਾਰ ਬੜਾ, ਉਹ ਮੈਂ ਇੱਥੇ ਕੰਪੇਨ ਕਰਦਾ ਰਿਹਾ, ਮੈਨੂੰ ਲੱਗਦਾ ਸੀ ਇਹ ਮੇਰੇ ਹੀ ਆ ਸਾਰੇ। ਦੂਜੇ ਦਿਨ ਜਦੋਂ ਜਿੱਤ ਜਾਣਾ, ਮੇਰਾ ਹੀ ਫੋਨ ਨਹੀਂ ਸੀ ਚੁੱਕਦਾ ਤੇ ਮੇਰੇ ਤੇ ਪੈਰ ਗਲ ਜਾਂਦੇ ਸੀ ਇੱਥੇ ਲੋਕਾਂ ਦੇ ਨਾਅਰੇ ਲਾ ਲਾ ਕੇ। ਬਥੇਰੀ ਕੰਪੇਨ ਲਈ ਆਉਂਦਾ ਰਿਹਾ ਮੈਂ। ਪਰ ਤੁਹਾਡੇ ਸਾਹਮਣੇ ਐਮਪੀ ਬਣ ਕੇ ਵੀ ਦਿੱਲੀ 'ਚ ਸਾਰੇ ਫੋਨ ਕਰਦੇ ਸੀ, ਮੈਂ ਚੁੱਕਦਾ ਸੀ। ਅੱਗੋਂ ਇਹ ਆ ਕਿ ਜਲੰਧਰ ਆਉਂਦਿਆਂ ਵੀ ਮੈਨੂੰ ਤਕਲੀਫ ਹੁੰਦੀ ਸੀ, ਫੋਰਨ ਤਾਂ ਛੁੱਟ ਹੀ ਗਿਆ ਸੀ, ਦਿੱਲੀ ਦਾ ਹੀ ਬਣ ਕੇ ਰਹਿ ਗਿਆ ਸੀ। ਤੇ ਆਹ ਤਾਂ ਮੈਂ ਇਹਨੂੰ ਆਪਣੇ ਦੱਸ ਰਿਹਾ ਸੀ ਪੰਡਤ ਜੀ ਨੂੰ, ਮੈਂ ਕਿਹਾ ਆਹ ਤਾਂ ਇਲਾਕਾ ਵੈਸੇ ਹੀ ਆਪਣੀ ਰੂਹ ਦਾ, ਖੁੱਲ੍ਹੇ ਖੁੱਲ੍ਹੇ ਖੇਤ ਖਲਿਆਣ, ਇੱਥੋਂ ਤਾਂ ਜਾਣ ਨੂੰ ਵੈਸੇ ਹੀ ਦਿਲ ਨਹੀਂ ਕਰਦਾ ਯਾਰ, ਇੱਥੇ ਤਾਂ ਮਿੱਟੀ ਨੂੰ ਵੀ ਗੱਚ ਮਾਰਨ ਨੂੰ ਦਿਲ ਕਰਦਾ। ਉੱਥੇ ਥੋੜ੍ਹਾ ਜਿਹਾ ਸਾਹ ਪੋਲਿਊਸ਼ਨ ਵੀ ਸੀਗਾ, ਲੇਕਿਨ ਮੈਂ ਟਿਕ ਗਿਆ। ਮੈਂ ਟਿਕਿਆ ਇਸ ਕਰਕੇ ਸੀ ਕਿ ਇਹਨਾਂ ਲੋਕਾਂ ਨੇ ਮੇਰੇ ਤੇ ਯਕੀਨ ਕੀਤਾ।
یقین، کہندے، مت سوچو تو نے کسی کو بیوقوف بنایا، بلکہ یہ سوچو اس نے آپ پہ یقین کتنا کیا۔ میں اس گل نوں لے کے اوتھے ٹک گیا، میں بالکل اوتھے رہیا۔ آہ تے میری پسند دے لوک آ، اودھر دا پنجابی پنجوبی وی واہوا، جیہڑی پینڈو آ نا، دیہاتی آ میں بندہ، تے دیسی بولی بولدا میں۔ میں ہن دیسی بولی، پنجابی بولی، ایہدی سیوا کردا رہیا۔ اوتھے مینوں پچھدے سی، 5-7 سالاں چ کنی کو سکھ گیا؟ میں کہیا جی بہت سکھ گیا۔ کہندے فیر وی دس تے سہی کنی کو؟ میں کہیا 5 سالاں چ ایہو ہی سکھیا، ماننیہ۔ ہور تاں ککھ آیا نہیں مینوں، کیونکہ ہڈاں چ وڑی ہوئی ہے پنجابی۔ اس کر کے زور نال بولو، ਭਾਰਤ ਮਾਤਾ ਦੀ ਜੈ। ਭਾਰਤ ਹੀ ਕਹਿ ਦਿਆ ਕਰੋ, ਕੋਈ ਨਹੀਂ। ਭਾਰਤ ਮਾਤਾ ਦੀ ਜੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਉਹ ਇੱਕ ਹੈ, ਆਪਾਂ ਸਭ ਉਹਦੀ ਔਲਾਦ ਹੈ। ਦੁਨੀਆ ਨੇ ਨਫ਼ਰਤਾਂ ਪਾਲੀਆਂ ਹੋਈਆਂ, ਉਹਦੇ ਸਾਰੇ ਬੱਚੇ ਆ, ਇੱਕ ਕੇ ਹਮ ਬਾਰਕ ਹੈ। ਇਸ ਕਰਕੇ ਜੋ ਵੰਡੀਆਂ ਪਾਵੇ, ਉਹਨੂੰ ਵੀ ਪਿਆਰ ਨਾਲ ਸਮਝਾਉਣਾ, ਜੋ ਨਫ਼ਰਤ ਕਰੇ, ਉਹਨੂੰ ਵੀ ਪਿਆਰ ਨਾਲ ਸਮਝਾਉਣਾ। ਮੇਰਾ ਮਜ਼ਹਬ, ਮੇਰਾ ਧਰਮ ਸਿਰਫ ਪਿਆਰ ਆ, ਮੁਹੱਬਤ ਆ, ਉਹ ਵੰਡਦਾ ਰਵਾਂਗਾ ਤੇ ਮੇਰੇ ਜੁਮਲੇ ਨਹੀਂ ਸੁਣਾਉਂਦੇ ਰਵਾਂਗਾ। ਕੰਮ ਬਹੁਤ ਜਿਹੜੇ ਰੁਕੇ ਹੋਏ ਆ ਸਦੀਆਂ ਤੋਂ, ਉਹ ਕਰਵਾਵਾਂਗਾ। ਤੁਹਾਨੂੰ ਸ਼ਾਬਾਸ਼ੀ ਦੇਣਗੇ ਵੀ ਆਹ ਬੰਦਿਆਂ ਨੇ ਉਧਰ ਬੁਲਾਇਆ ਸੀ, ਉਲਾਂਭਾ ਨਹੀਂ ਦੇਣਗੇ ਮੁੜ ਕੇ ਵੜਿਆ ਹੀ ਨਹੀਂ। ਸੋ ਇਸ ਕਰਕੇ ਭਰਾਵੋ, ਵੀਰੋ, ਆਪਾਂ ਮਿਲਦੇ ਰਹਿਣਾ। ਲੰਬੀ ਕੰਪੇਨ ਹੈ, 2 ਮਹੀਨੇ ਇੱਥੇ ਹੀ ਰਹਿਣਾ, ਗਾਣੇ ਗੂਣੇ ਵੀ ਗਾਇਆ ਕਰਾਂਗੇ, ਸੁਣਾਇਆ ਕਰਾਂਗੇ। ਤੇ ਦੇਖੋ, ਇੱਥੇ ਫਨਕਾਰ ਵੀ ਆ,
ਕਹਿੰਦੇ ਉੱਚੀ ਕਹਿ ਮਾੜਾ ਜਿਹਾ।
ਉਹ ਆਪਣੇ ਸੁਰਿੰਦਰ ਖਾਨ
ਕਿ ਦੋ ਕੁ ਲਾਈਨਾਂ ਸੁਣਾ ਦਿਓ ਜੀ।
ਬੱਲੇ, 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 ਮਾਸ਼ਾ ਅਲੀ। ਲੈ, ਇੱਥੇ ਤੇ ਮੇਰਾ ਵੈਸੇ ਹੀ ਦਿਲ ਲੱਗ ਜਾਣਾ। ਬਹੁਤ ਮਿਹਰਬਾਨੀ। ਠੀਕ ਹੈ ਜੀ। ਹਾਂਜੀ, ਦੱਸੋ ਕੀ ਸੁਣਨਾ? ਜੋ ਸੁਣਨਾ ਦੱਸੋ।
ਦੋ ਕੁ ਲਾਈਨਾਂ ਸੁਣਾਓ ਜੀ ਬਸ।
ਨਹੀਂ, ਨਹੀਂ, ਕੋਈ ਨਹੀਂ ਜੀ। ਤੁਹਾਡੀ ਦੁਆ ਚਾਹੀਦੀ ਹੈ, ਇਜਾਜ਼ਤ ਹੈ, ਥੋੜਾ ਹੁਕਮ ਹੈ। ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਓ ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ।
ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏਂ? ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ, ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਪਾ ਕੇ ਮੁੰਦਰਾਂ ਮੈਂ ਹੀਰੇ ਵੇਖ ਸਾਧ ਹੋ ਗਿਆ, ਤੇਰਾ ਰਾਂਝਾ ਤੇਰੇ ਪਿੱਛੇ ਬਰਬਾਦ ਹੋ ਗਿਆ। ਨੀ ਪਾ ਕੇ ਮੁੰਦਰਾਂ, ਹਾਏ ਨੀ ਪਾ ਕੇ ਮੁੰਦਰਾਂ, ਰੈਣ ਗਮ ਕਰਾਂ ਤੇ ਮੈਂ ਮਰ ਜਾਵਾਂ। ਓ ਰੈਣ ਗਮ ਕਰਾਂ ਤੇ ਮੈਂ ਮਰ ਜਾਵਾਂ, ਮੇਰੇ ਯਾਰ ਦੀ ਯਾਰੀ ਕੁਝ ਹੋਰ ਹੋ ਗਈ। ਉਹ ਜਿਹੜੀਆਂ ਅੱਖਾਂ ਨਾਲ ਉਹ ਤੱਕਦਾ ਸੀ, ਅੱਖਾਂ ਉਹੀ ਉੱਥੇ ਨਜ਼ਰ ਕੁਝ ਹੋਰ ਹੋ ਗਈ। ਪਾਈਆਂ ਮੁੰਦਰਾਂ ਤੇ ਕੰਨ ਲਏ ਚੀਰ, ਹੀਰੇ ਲਈ ਰਾਂਝਾ ਜੋਗੀ ਹੋ ਗਿਆ, ਹੀਰੇ ਲਈ ਰਾਂਝਾ ਜੋਗੀ ਹੋ ਗਿਆ। ਉਹਨੇ ਪਾ ਲਿਆ ਫਕੀਰਾਂ ਵਾਲਾ ਬਾਣਾ, ਉਹਨੇ ਪਾ ਲਿਆ ਫਕੀਰਾਂ ਵਾਲਾ ਬਾਣਾ, ਹੁਣ ਤੇ ਤੈਥੋਂ ਵੀ ਪਛਾਣਿਆ ਨਹੀਂ ਜਾਣਾ, ਹੀਰੇ ਲਈ ਰਾਂਝਾ ਜੋਗੀ ਹੋ ਗਿਆ, ਹੀਰੇ ਲਈ ਰਾਂਝਾ ਜੋਗੀ ਹੋ ਗਿਆ। ਪਾਈਆਂ ਮੁੰਦਰਾਂ ਤੇ ਕੰਨ ਲਏ ਚੀਰ, ਪਾ ਕੇ ਮੁੰਦਰਾਂ ਤੇ ਕੰਨ ਲਏ ਚੀਰ, ਹੀਰੇ ਲਈ ਰਾਂਝਾ ਜੋਗੀ ਹੋ ਗਿਆ, ਹੀਰੇ ਲਈ ਰਾਂਝਾ ਜੋਗੀ ਹੋ ਗਿਆ। ਓ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ। ਖੁਸ਼ ਰਹੋ, ਆਬਾਦ ਰਹੋ, ਰਲ ਕੇ ਰਹੋ। ਇੱਥੇ ਕਈ ਕੁਛ ਜਦੋਂ ਦੇ ਪੰਜਾਬੀ ਜੰਮੇ ਮੁਹਿੰਮਾਂ ਪੈਂਦੀਆਂ ਹੀ ਆ, ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ। ਦਸਾਂ ਗੱਦੀਆਂ ਦਾ ਨਿਚੋੜ ਕੀ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਐਂਡ ਤੇ ਕਹਿ ਕੇ ਗਏ ਸੀ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਸ ਪ੍ਰੇਮ ਕਰਨਾ ਆਪਾਂ, ਆਪਾਂ ਜਿੱਤ ਲੈਣੇ ਦਿਲ। ਮੁਹੱਬਤ 'ਚ ਬੜੀ ਪਾਵਰ ਹੁੰਦੀ ਹੈ। ਜਿੰਨਾ ਮਰਜ਼ੀ ਅਗਲਾ ਕਹਿੰਦਾ ਰਹੇ "I hate you", I love you। ਜਿੰਨੀ ਦੇਰ ਉਹ ਕਹਵੇ ਨਾ ਲਵ you to, ਡਟੇ ਰਹੋ, ਡਟੇ ਰਹੋ। ਆਪਾਂ ਤਾਂ ਉਹ ਆ ਜਿਹੜੇ ਗਾਉਂਦੇ ਹੁੰਦੇ ਸੀ, ਦਿਨ ਲੰਘਦੇ ਉਮੀਦਾਂ ਦੇ ਸਹਾਰੇ, ਸੱਜਣਾਂ ਦੇ ਲਾਰੇ, ਓਏ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਕਾਹਦੀ ਜ਼ਿੰਦਗੀ, ਕਾਹਦੀ ਜ਼ਿੰਦਗੀ, ਸਾਹ ਸੋਹਣਿਆਂ ਤੋਂ ਮੰਗਣੇ ਉਧਾਰੇ, ਓਏ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ। ਹਾਏ। ਖਾਨ ਸਾਹਿਬ, ਤੁਹਾਡੀ ਜੁੱਤੀ ਸਦਕਾ। ਅਗੇ ਹੰਸ ਪੋਲਾ ਪੋਲਾ ਗਾਉਂਦਾ, ਮੈਂ ਕਿਹਾ ਮੈਂ ਤਾਂ ਧੁੱਕੀਆਂ ਖੇਡਦਾ। ਮੈਨੂੰ ਕਿਹੜੀ ਸਿਫਤ ਭੁੱਲੀ ਹੋਈ ਹੈ? ਕਲੀਆਂ ਕਹੋਗੇ ਕਲੀਆਂ ਨਹੀਂ ਮੁੱਕਣਗੀਆਂ, ਵਾਰਾਂ ਕਹੋਗੇ ਵਾਰਾਂ ਨਹੀਂ ਮੁੱਕਣਗੀਆਂ, ਗੀਤ ਕਹੋਗੇ ਗੀਤ ਨਹੀਂ ਮੁੱਕਣਗੇ। ਰੌਲਾ ਕਿਹੜਾ? ਮੈਂ ਦੇਖ ਲੈਂਦਾ ਕਿਹੜੇ ਇਲਾਕੇ 'ਚ ਕੀ ਗਾਉਣਾ, ਕਿਹੜਾ ਸਕੇਲ ਰੱਖਣਾ, ਮੇਰੇ ਉਸਤਾਦ ਦੀ ਕਿਰਪਾ। ਮੈਂ ਕੀ ਖੁਸ਼ ਹਾਂ। ਜਿਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਅੱਜ ਇੰਨੀਆਂ ਗੱਲਾਂ, ਅੱਗੇ ਰੱਜ ਕੇ ਗੱਲਾਂ ਕਰਦੇ ਰਹਾਂਗੇ 2 ਮਹੀਨੇ ਤੱਕ।